ਕੀ ਕੀਤਾ ਜਾਵੇ, ਰੱਬ ਨੇ ਮੁਸੀਬਤ ਪਾਈ। ਜਾ ਪੁੱਤ ਚੰਗੇ ਹੁੰਦੇ, ਇਹ ਕੰਮ ਦੇ ਨੇੜੇ ਨਾ ਜਾਂਦੇ। ਰੋਕਦੇ ਸਾਂ ਵੀ ਪੁੱਤ ਇਸ ਕੰਮ ਦੇ ਨੇੜੇ ਨਹੀਂ ਜਾਣਾ, ਨਹੀਂ ਜਾਣਾ। ਉਹ ਉਹਨਾਂ ਨੇ ਜਮੇ ਨਹੀਂ ਰੁਕੇ, ਉਹਨਾਂ ਦੀ ਮਰਜ਼ੀ ਕੀਤੀ ਏ ਤੇ ਸਾਡੇ ਪੱਲੇ ਰਹਿ ਨਹੀਂ ਕੁਛ ਗਿਆ। ਆ ਤਾਂ ਹੁਣ ਰੋਂਦੀਆਂ ਧੋਂਦੀਆਂ ਅਸੀਂ ਵੀ ਸੇਵਣ ਵੜ ਜਾਣਾ। ਮੈਂ ਕਹਿੰਦੀ ਸਾਂ ਵੀ ਮੈਨੂੰ ਰੱਬ ਮਾਰ ਲਵੇ, ਮੇਰੇ ਪੁੱਤਰ ਨਾ ਮਾਰਿਆ।
ਇੱਕ ਮੌਤ ਹੁੰਦੀ ਤਾਂ ਪੂਰਾ ਪਰਿਵਾਰ, ਪੂਰਾ ਜਿਹੜਾ ਖਾਨਦਾਨ ਹੈ, ਉਹ ਸਦਮੇ ਚੋਂ ਕਿੰਨੇ ਕਿੰਨੇ ਸਾਲ ਬਾਹਰ ਨਹੀਂ ਆਉਂਦਾ। ਪਰ ਪਿਛਲੇ ਕੁਝ ਸਾਲਾਂ ਦੇ ਵਿੱਚ ਮਾਤਾ ਜੀ ਨੇ ਆਪਣਾ ਪਤੀ ਨੂੰ ਵੀ ਖੋਇਆ ਔਰ ਆਪਣੇ ਛੇ ਦੇ ਛੇ ਨੌਜਵਾਨ ਜਿਹੜੇ ਨੇ ਉਹ ਨਸ਼ੇ ਦੇ ਕਾਰਨ ਜਿਹੜੇ ਨੇ ਇਸ ਦੁਨੀਆ ਚਲੇ ਗਏ। ਸਾਰੀ ਅ, ਮਤਲਬ ਕਿ ਨਸ਼ੇ ਦੇ ਆਦੀ ਸੀ।
ਹਾਂ, ਨਸ਼ੇ ਵਿੱਚ ਹੀ ਗਏ, ਸਾਰਾ ਸ਼ਰਾਬਾਂ ਦਾ ਨਸ਼ਾ ਹੀ ਸੀਗਾ ਵੀ ਜਿਹੜੀ ਪੀਂਦੇ ਸੀ ਦਿਨ ਰਾਤ ਸ਼ਰਾਬ, ਨਹੀਂ ਛੱਡਦੇ ਸੀ। ਇੱਥੇ ਤਾਂ ਪਾਣੀ ਤਾਂ ਪਾਣੀ ਤਰ੍ਹਾਂ ਦਾਰੂ ਵਿਕੀ ਜਾਂਦੀ ਏ, ਐ ਸ਼ਰੇਆਮ ਚਿੱਟਾ ਵਿਕੀ ਜਾਂਦਾ, ਕੋਈ ਨਾ ਚਿੱਟਾ ਬੰਦ ਹੋਇਆ, ਨਾ ਕੋਈ ਸ਼ਰਾਬਾਂ ਬੰਦ ਹੋਈਆਂ।
ਘਰ 'ਚ ਹੈ ਕੌਣ ਕੌਣ ਪਹਿਲੇ ਦੱਸੋ?
ਕੋਈ ਨਹੀਂ, ਇੱਕ ਛੋਟਾ ਜਿਹਾ ਦਸ ਬਾਰਾਂ ਸਾਲਾਂ ਦਾ ਮੁੰਡਾ ਏ, ਜਾਂ ਮੇਰੀ ਨੂੰਹ, ਇੱਕ ਮੈਂ ਆ, ਤਿੰਨ ਜੀ ਰਹਿ ਗਏ ਬਸ।
ਹੁਣ ਘਰ ਦਾ ਰੋਟੀ ਪਾਣੀ ਦਾ ਖਰਚਾ ਕਿਵੇਂ ਚੱਲ ਰਿਹਾ, ਕਮਾਈ ਕਿਵੇਂ ਹੋ ਰਹੀ?
ਕਿਵੇਂ ਚਲਾਵਾਂਗੇ, ਦਿਹਾੜੀ ਦੱਪਾ ਕਰਕੇ ਢਿੱਡ ਪੂਰਾ ਕਰਾਂਗੇ, ਹੋਰ ਕੀ ਕੀਤਾ ਜਾਵੇ।
ਖਾਸ ਤੌਰ ਤੇ ਨੌਜਵਾਨਾਂ ਨੂੰ ਅਪੀਲ ਹੈ, ਜੇ ਕੋਈ ਗਲਤੀ ਨਾਲ ਵੀ ਇਸ ਗ- ਬੁਰੀ ਸੰਗਤ 'ਚ ਪੈ ਚੁੱਕਾ ਹੈ, ਕਿਰਪਾ ਕਰਕੇ ਪਲੀਜ਼ ਆਪਣੇ ਮਾਪਿਆਂ ਦਾ ਜ਼ਰੂਰ ਜ਼ਰੂਰ ਇੱਕ ਵਾਰ ਖਿਆਲ ਕਰੋ ਵੀ ਜੇ ਤੁਹਾਨੂੰ ਕੁਝ ਹੋ ਗਿਆ, ਤੁਹਾਡੇ ਨਾਲ ਕੋਈ ਘਟਨਾ ਵਾਪਰ ਗਈ, ਪਿੱਛੋਂ ਉਹਨਾਂ ਦਾ ਕੀ ਹਾਲ ਹੋਊਗਾ। Vasda Punjab ਦੇਖ ਰਹੇ ਸਾਰੇ ਦਰਸ਼ਕਾਂ ਦਾ ਬਹੁਤ ਸਵਾਗਤ ਹੈ। ਮੈਂ ਲਗਨ ਸੇਠ ਇਸ ਸਮੇਂ ਸਿੱਧਵਾਂ ਬੇਟ ਦੇ ਪਿੰਡ ਸ਼ੇਰੇਵਾਲਾ ਦੇ ਵਿੱਚ ਮੌਜੂਦ ਹਾਂ। ਅੱਜ ਇੱਕ ਮਾਤਾ ਜੀ ਨੂੰ ਮਿਲਣ ਪਹੁੰਚੇ ਹਾਂ ਔਰ ਜਿਨ੍ਹਾਂ ਨੇ ਪਿਛਲੇ ਕੁਝ ਸਾਲਾਂ ਦੇ ਵਿੱਚ ਆਪਣੇ ਛੇ ਨੌਜਵਾਨ ਨਸ਼ੇ ਦੇ ਕਾਰਨ ਗਵਾ ਲਏ ਨੇ। ਅੱਜ ਅ, ਤੁਹਾਡੇ ਨਾਲ ਵੀ ਗੱਲ ਕਰਨ ਨੂੰ ਮਨ ਬੜਾ ਭਾਵੁਕ ਹੈ, ਕਿਉਂਕਿ ਬਹੁਤ ਇੱਕ ਕਹੀਏ ਵੀ ਅਜਿਹੀ ਘਟਨਾ ਮਾਤਾ ਜੀ ਦੇ ਜੀਵਨ ਦੇ ਵਿੱਚ ਵਾਪਰੀ ਹੈ ਕਿ ਅ, ਕੁਝ ਸਾਲ ਪਹਿਲਾਂ ਦੋ ਹਜ਼ਾਰ ਬਾਰਾਂ ਦੇ ਵਿੱਚ ਮਾਤਾ ਜੀ ਦੇ ਪਤੀ ਜਿਹੜੇ ਨੇ ਉਹ ਇੱਕ ਸੜਕ ਹਾਦਸੇ ਦੇ ਵਿੱਚ ਜਿਹੜੇ ਨੇ ਇਸ ਦੁਨੀਆ ਨੂੰ ਛੱਡ ਕੇ ਚਲੇ ਗਏ ਔਰ ਉਸ ਤੋਂ ਬਾਅਦ ਇੱਕ ਇੱਕ ਕਰਕੇ ਦੋ ਸਾਲ ਤਿੰਨ ਸਾਲ ਦੇ ਗੈਪ ਦੇ ਵਿੱਚ ਜਿਹੜੇ ਨੇ ਮਾਤਾ ਜੀ ਦੇ ਨੌਜਵਾਨ ਨਸ਼ੇ ਦੀ ਭੇਂਟ ਚੜ੍ਹ ਗਏ। ਔਰ ਅੱਜ ਮਾਤਾ ਜੀ ਨਾਲ ਗੱਲਬਾਤ ਕਰਨ ਆਏ ਹਾਂ ਔਰ ਪਿਛਲੀ ਚੌਦਾਂ ਜਨਵਰੀ ਜਿਹੜੀ ਨਿਕਲੀ ਆ ਉਸ ਦੇ ਵਿੱਚ ਮਾਤਾ ਜੀ ਦਾ ਆਖਰੀ ਪੁੱਤ, ਆਪਾਂ ਕਹੀਏ ਛੇਵਾਂ ਪੁੱਤ, ਵੀਹ ਸਾਲ ਦੀ ਉਮਰ ਦੱਸੀ ਜਾ ਰਹੀ ਹੈ, ਉਹ ਵੀ ਜਿਹੜਾ ਨਸ਼ੇ ਦੇ ਕਾਰਨ ਜਿਹੜਾ ਇਸ ਦੁਨੀਆ ਨੂੰ ਛੱਡ ਕੇ ਚਲਾ ਗਿਆ। ਔਰ ਇਸ ਸਮੇਂ ਮਾਤਾ ਜੀ ਇਕੱਲੇ ਰਹਿ ਗਏ ਨੇ ਘਰ ਦੇ ਵਿੱਚ, ਉਹਨਾਂ ਦੀ ਇੱਕ ਨੂੰਹ ਹੈ ਔਰ ਪਰਿਵਾਰ ਦੇ ਕੁਝ ਹੋਰ ਸਦੱਸਿਆ ਨੇ। ਮਾਤਾ ਜੀ ਨਾਲ ਗੱਲਬਾਤ ਕਰਦੇ ਹਾਂ। ਮਾਤਾ ਜੀ ਸਤਿ ਸ਼੍ਰੀ ਅਕਾਲ। ਮਾਤਾ ਜੀ ਕੀ ਨਾਮ ਹੈ ਆਪਣਾ?
ਹਿੰਦਰ ਕੌਰ।
ਮਾਤਾ ਜੀ ਕਿਵੇਂ ਚੌਦਾਂ ਜਨਵਰੀ ਨੂੰ ਕੀ ਹੋਇਆ ਸੀ, ਕਿਵੇਂ ਵਾਪਰੀ ਘਟਨਾ ਹੈ?
ਮੁੰਡਾ ਇੱਥੋਂ ਸੇਵਾ ਕਰਦਾ ਸੀਗਾ ਮੇਰਾ ਮੁੰਡਾ, ਬਾਬੇ ਲਾਲ ਸਿੰਘ ਦੀ ਥਾਂ ਤੇ। ਸਾਡੇ ਪਿੰਡ ਦਾ ਮੁੰਡਾ ਸੀਗਾ, ਉਹ ਉਹਨੂੰ ਲੈ ਕੇ ਚਲਾ ਗਿਆ ਉੱਥੇ।
ਚਲਾ ਗਿਆ ਤਿੰਨ ਕੁ ਵਜੇ ਉੱਥੋਂ ਸੇਵਾ ਕਰਦਾ ਕਰਦਾ, ਤੇ ਸਾਡੇ ਪਿੰਡ ਦੀ ਕੁੜੀ ਸੀ ਉੱਥੇ ਵਿਆਹੀ ਹੋਈ, ਤੇ ਜਦੋਂ ਵੀ ਮੁੰਡੇ ਨੇ ਟੀਕਾ ਉੱਥੇ ਲੈ ਲਿਆ ਚਿੱਟਾ ਧੱਕੇ ਬਸਤੀ ਚੋਂ ਲੈ ਕੇ, ਤੇ ਪਹਿਲੋਂ ਉਹਨੇ ਆਪਦੇ ਲਾਇਆ, ਫਿਰ ਉਦੋਂ ਮੁੰਡੇ ਦੇ ਲਾਇਆ ਮੇਰੇ, ਲਾ ਕੇ ਉਹਨੂੰ ਕੁਛ ਹੋ ਗਿਆ ਤੇ ਭੱਜ ਆਇਆ ਘਰ ਨੂੰ। ਤੇ ਜਦੋਂ ਘਰ ਨੂੰ ਆਇਆ ਤੇ ਵੀ ਜਦੋਂ ਸਾਨੂੰ ਪਤਾ ਲੱਗਾ, ਸਾਡੇ ਪਿੰਡ ਦੀ ਕੁੜੀ ਸੀ ਉੱਥੇ ਵਿਆਹੀ ਹੋਈ, ਵੀ ਰੌਲਾ ਪਾਈ ਖੜੇ ਸੀ ਵੀ ਇੱਧਰ ਬੰਦਾ ਮੁੱਕਾ ਪਿਆ ਹੈ। ਉਹਨੇ ਦੇਖਿਆ, ਕਹਿੰਦੀ ਵੀ ਇਹ ਤਾਂ ਜਸਵੀਰ ਹੈ ਵੀ ਸ਼ੇਰ ਦਾ। ਫਿਰ ਸਾਡੇ ਵੱਲੇ ਫੋਨ ਉਹਨੇ ਲਾਇਆ, ਲਾ ਕੇ ਫਿਰ ਅਸੀਂ ਗਏ ਜਾਂ ਰੁੰਨੇ ਕੀਤੇ। ਫਿਰ ਉੱਥੋਂ ਅਸੀਂ ਚੱਕ ਕੇ ਲਿਆਂਦਾ, ਬੂਟਾਂ ਦੇ ਵਿੱਚ ਪਿਆ ਸੀ ਨਹਿਰ ਤੋਂ ਪਾਰ ਉਹ। ਫਿਰ ਅਸੀਂ ਚੱਕ ਕੇ ਲਿਆਂਦਾ ਰੋਡ 'ਤੇ, ਉੱਥੇ ਜਾ ਕੇ ਧਰਨਾ ਧੁਰਨਾ ਲਾਇਆ। ਫਿਰ ਅਸੀਂ ਪੁਲਿਸ ਵਾਲਿਆਂ ਨੂੰ ਖਬਰ ਕੀਤੀ। ਫਿਰ ਇਹ ਮੁੰਡੇ ਨੂੰ ਲੈ ਕੇ ਫੜ ਕੇ, ਮੁੰਡਾ ਕਹਿੰਦਾ ਵੀ ਪਹਿਲਾਂ ਮੈਂ ਲਾਇਆ ਸੀ ਚਿੱਟਾ।
ਉਹ ਆਪਣੇ ਅ, ਯਾਨੀ ਕਿ ਦੋਸਤ ਨਾਲ ਸੀਗਾ, ਦੋਸਤ ਨੇ ਮਤਲਬ ਕਿ ਨਸ਼ਾ ਨੂੰ ਦਿੱਤਾ?
ਹਾਂਜੀ, ਪਹਿਲਾਂ ਉਹਨੇ ਲਾਇਆ ਟੀਕਾ, ਫਿਰ ਮੇਰੇ ਮੁੰਡੇ ਦੇ ਲਾਤਾ। ਉਹਨੂੰ ਲਾਉਣ ਦਾ ਵੱਲ ਨਹੀਂ ਆਉਂਦਾ ਸੀ, ਉਹਨੂੰ ਕੁਛ ਹੋ ਗਿਆ। ਜਦੋਂ ਹੁਣ ਦੇ ਵਿੱਚ ਉਹਨੇ ਭੱਜ ਆਇਆ ਘਰ ਨੂੰ।
ਅੱਛਾ, ਮਤਲਬ ਕਿ ਤੁਹਾਡੇ ਅ, ਬੇਟੇ ਨੂੰ ਉਹ ਹੈ ਨਾ ਕੁਝ ਦਿੱਕਤ ਆਈ ਤੇ ਉੱਥੋਂ ਡਰ ਕੇ ਨੌਜਵਾਨ ਉਸ ਦਾ ਦੋਸਤ ਭੱਜ ਗਿਆ।
ਹਾਂਜੀ, ਭੱਜ ਗਿਆ।
ਗਿਆ ਦੋਸਤ ਦੇ ਨਾਲ ਸੀਗਾ ਔਰ ਦੋਸਤ ਉਹਨੂੰ ਛੱਡ ਕੇ ਭੱਜ ਗਿਆ।
ਹਾਂਜੀ, ਹਾਂ ਚਾ ਜਦੋਂ ਕੁਛ ਹੋ ਗਿਆ ਮੁੰਡੇ ਮੇਰੇ ਨੂੰ, ਫਿਰ ਇੱਥੋਂ ਘਰੋਂ ਲੈ ਗਏ ਚੱਕ ਕੇ, ਤਾਂ ਫਿਰ ਪੁਲਿਸ ਵਾਲਿਆਂ ਨੂੰ ਵੀ ਅਸੀਂ ਪੁਲਿਸ ਵਾਲਿਆਂ ਦੇ ਕੋਲ ਵੀ ਦਿੱਤਾ। ਫਿਰ ਤਾਂ ਉਹਨੇ ਮੰਨਾ ਕੀਤਾ ਵੀ ਮੈਂ ਪਹਿਲੋਂ ਟੀਕਾ ਲਾਇਆ ਸੀ, ਫਿਰ ਉਹ ਤੋਂ ਬਾਅਦ ਮੁੰਡੇ ਲਾਇਆ। ਫਿਰ ਅਸੀਂ ਚੱਕ ਕੇ ਤਾਂ ਲਿਆਂਦਾ ਵੀ ਇੱਥੋਂ ਪਤਾ ਲੱਗਾ ਸਾਨੂੰ, ਫੋਨ ਆਇਆ। ਫਿਰ ਅਸੀਂ ਗਏ ਉੱਥੇ, ਮੁੰਡੇ ਨੂੰ ਸਮਾਲਾ ਕੀਤਾ। ਫਿਰ ਉੱਥੇ ਅਸੀਂ ਆ ਧਰਨਾ ਲਾ ਦਿੱਤਾ ਸੜਕ 'ਤੇ। ਫਿਰ ਉੱਥੇ ਪਈ ਪੁਲਿਸ ਵਾਲਿਆਂ ਨੂੰ ਖਬਰ ਕੀਤੀ। ਪੁਲਿਸ ਵਾਲੇ ਕਹਿੰਦੇ ਨੇ ਵੀ ਪਾਸੇ ਮੰਜਾ ਕਰੋ, ਵੀ ਚੀਜ਼ਾਂ ਇੱਧਰੋਂ ਆਦ ਵੀ ਬੰਦ ਹੋ ਗਈਆਂ, ਖੜ ਗਈਆਂ। ਅਸੀਂ ਆਖਿਆ ਵੀ ਸਾਡੀ ਜਿੱਥੋਂ ਤੱਕ ਸਨੀਂਦ ਨਹੀਂ ਆਉਂਦੀ ਉੱਥੋਂ ਤੱਕ ਨਹੀਂ ਮੰਜਾ ਚੱਕਣਾ, ਤੇ ਜਦੋਂ ਸਨੀਂਦ ਹੋਵੇਗੀ ਫਿਰ ਚੱਕਾਂਗੇ। ਫਿਰ ਘੰਟੇ ਬਾਅਦ ਉਹਨਾਂ ਨੇ ਮਾੜੀ ਮੋਟੀ ਹਾਂ ਜੀ ਕੀਤੀ, ਤੇ ਫਿਰ ਤਾਂ ਅਸੀਂ ਫਿਰ ਮੁੰਡੇ ਨੂੰ ਉੱਥੇ ਜਮ੍ਹਾਂ ਕਰਾਉਣ ਗਏ ਤੇ ਅਸੀਂ ਚੌਂਕੀ ਗਏ ਕਿ ਤੇ ਉਹ ਜਿਹੜੀ ਬੁੜੀ ਸੀ, ਉਹ ਬੁੜੀ ਰਾਤੋਂ ਰਾਤ ਉਹਨੂੰ ਪਤਾ ਲੱਗ ਗਿਆ, ਉਹ ਪਤਾ ਨਹੀਂ ਕਿੱਥੇ ਨਿਕਲ ਨੁਕਲ ਗਈ।
ਇੱਕ ਯਾਨੀ ਕਿ ਇੱਕ ਮਹਿਲਾ ਨਸ਼ਾ ਵੇਚਦੀ ਸੀਗੀ?
ਹਾਂਜੀ।
ਉਹ ਇਸੇ ਪਿੰਡ ਦੀ ਹੈ ਮਤੇ?
ਹਾਂ, ਉਸੇ ਪਿੰਡ ਦੀ ਏ ਗੋਗਾ।
ਜਿੱਥੇ ਜਿੱਥੇ ਅ, ਮੌਤ ਹੋਈ ਨੌਜਵਾਨ ਦੀ। ਕਿਹੜੇ ਪਿੰਡ ਹੋਈ ਨੌਜਵਾਨ ਦੀ ਮੌਤ?
ਉੱਥੇ ਆਪਣੇ ਧੱਕੇ ਬਸਤੀ ਬਾਬੇ ਘੋੜਾ ਵਾਲੀ ਥਾਂ ਤੇ। ਹਾਂਜੀ।
ਤੇ ਹੁਣ ਉਹ ਜਿਹੜੀ ਮਹਿਲਾ ਨਸ਼ਾ ਵੇਚਦੀ ਸੀ, ਹੁਣ ਉਹ ਕਿੱਥੇ?
ਉਹ ਭੱਜ ਗਈ ਕਿਤੇ, ਲੁੱਕ ਗਈ, ਪਤਾ ਹੁਣ ਪੁਲਿਸ ਵਾਲਿਆਂ ਨੇ ਲੁਕਾ ਤਾ ਲੈ ਦੇ ਕੇ ਕਿ ਰੱਬ ਜਾਣੇ ਹੁਣ ਵੀ ਆਪੇ ਨਿਕਲ ਗਈ। ਕਹਿੰਦੇ ਨੇ ਉਹਦੀ ਚੋਰੀ ਹੋ ਗਈ, ਚੋਰੀ ਹੋ ਗਈ। ਉਹਦੀ ਚੋਰੀ ਕੀ ਹੋਣੀ ਏ? ਤੇ ਉਹ ਹੁਣ ਪਤਾ ਨਹੀਂ ਕਿੱਥੇ ਗਈ ਏ। ਕਹਿੰਦੇ ਨੇ ਵੀ ਫੜਾਂਗੇ ਫੜਾਂਗੇ ਨੱਬੇ ਦਿਨਾਂ ਦੇ ਅੰਦਰ ਅੰਦਰ, ਵੇਖੋ ਫੜਿੰਦੀ ਕਿ ਨਹੀਂ। ਆਉਂਦਾ ਇੱਕ ਮਾਮਾ ਫੜਾ ਗਈ ਆ ਇਹ ਕੁੜੀ ਦਾ, ਤੇ ਮਾਮਾ ਆਪੇ ਫੜਾਵੇਗਾ ਵੀ ਜਦੋਂ ਉਹਦੀ ਥਾਂ ਤੇ ਫੜੀ ਗਿਆ ਤੇ ਉਹਨੇ ਆਪੇ ਫੜਾਉਣਾ ਹੈ। ਹਾਂਜੀ।
ਸੋ ਮਾਤਾ ਜੀ ਦਾ ਸਭ ਤੋਂ ਛੋਟਾ ਬੇਟਾ ਸੀ ਮੇਰੇ ਖਿਆਲ ਜਿਹੜੀ ਹੁਣ ਮੌਤ ਹੋਈ ਹੈ।
ਹਾਂਜੀ।
ਤੇ
ਨਹੀਂ, ਇਹ ਨਾ ਆ ਆਉਂਦਾ, ਉਹ ਪਰਲੇ ਮੁੰਡੇ ਤੋਂ ਛੋਟਾ ਸੀਗਾ, ਵੱਡਾ ਸੀਗਾ ਉਹ।
ਇਹ ਬਾਪੂ ਜੀ ਸੀਗੇ?
ਹਾਂਜੀ ਹਾਂਜੀ, ਪਹਿਲੋਂ ਇਹਦੀ ਮੌਤ ਹੋਈ ਏ, ਉਦੋਂ ਬਾਅਦ ਦੂਜੇ ਸਾਲ ਇਹਦੀ ਹੋਈ ਏ। ਫਿਰ ਕਈ ਦਿਨ ਪੈ ਗਏ, ਫਿਰ ਉਹ ਵੀ ਉਹ ਪਰਲੇ ਮੁੰਡੇ ਦੀ ਹੋਈ ਸੀਗੀ, ਉਹਨੂੰ ਵੀ ਪੀਂਦਾ ਖਾਂਦਾ ਸੀ, ਉਹਨੂੰ ਟੀਵੀ ਹੋ ਗਈ ਸੀ। ਫਿਰ ਆਹ ਬਿਮਾਰ ਹੋ ਗਿਆ ਸੀ, ਇਹ ਵੀ ਪੀਂਦਾ ਖਾਂਦਾ ਸੀਗਾ। ਤੇ ਵੀ ਸਾਰੇ ਹੀ ਆ ਦੋ ਤਾਂ ਚਿੱਟਾ ਪੂਰਾ ਸ਼ਰੇਆਮ ਲਾਉਂਦੇ ਸੀਗੇ। ਆਹ ਇਹਨੂੰ ਲੁਧਿਆਣੇ ਰੱਖੀ ਰੱਖ ਬਲਜੀਤ ਨੂੰ। ਹਾਂਜੀ, ਤੇ ਉੱਥੇ ਕਾਲਾ ਪੀਲੀਆ ਹੋ ਗਿਆ ਸੀ ਤੇ ਵੀ ਪੰਦਰਵੇਂ ਦਿਨ ਮੈਂ ਲੈ ਆਂਦਾ, ਸੋਲ੍ਹਵੇਂ ਦਿਨ ਮੁੱਕ ਗਿਆ ਇੱਥੇ ਘਰੇ। ਹਾਂਜੀ।
ਮਾਤਾ ਜੀ, ਸਾਰੇ ਅ, ਮਤਲਬ ਕਿ ਨਸ਼ੇ ਦੇ ਆਦੀ ਸੀ?
ਹਾਂ, ਨਸ਼ੇ ਵਿੱਚ ਹੀ ਗਏ ਸਾਰਾ, ਸ਼ਰਾਬਾਂ ਦਾ ਨਸ਼ਾ ਹੀ ਸੀਗਾ ਵੀ ਜਿਹੜੀ ਪੀਂਦੇ ਸੀ ਦਿਨ ਰਾਤ ਸ਼ਰਾਬ, ਉਹ ਨਹੀਂ ਛੱਡਦੇ ਸੀ। ਇੱਥੇ ਤਾਂ ਪਾਣੀ ਤਾਂ ਪਾਣੀ ਤਾਂ ਦਾਰੂ ਵਿਕੀ ਜਾਂਦੀ ਏ, ਐ ਸ਼ਰੇਆਮ ਚਿੱਟਾ ਵਿਕੀ ਜਾਂਦਾ, ਕੋਈ ਨਾ ਚਿੱਟਾ ਬੰਦ ਹੋਇਆ ਨਾ ਕੋਈ ਸ਼ਰਾਬਾਂ ਬੰਦ ਹੋਈਆਂ। ਠੇਕੇ ਵਾਲੇ ਵੀ ਬਥੇਰੇ ਆਉਂਦੇ ਸੀ, ਵੀ ਪਾੜ ਪੂੜ ਜਾਂਦੇ ਤਾਂ ਵੀ ਕੀਤੀ ਕੂਤੀ ਰੱਖਦੇ ਸੀ ਕੰਮ।
ਮਾਤਾ ਜੀ, ਸਾਰੇ ਨੌਜਵਾਨ ਮਤਲਬ ਕਿ ਅ, ਸ਼ਰਾਬ ਦੇ ਕਾਰਨ ਅ, ਹੋਏ ਜੇ ਜਾਂ ਕੋਈ ਨਸ਼ਾ ਵੀ ਕੋਈ ਕਰਦਾ ਸੀ ਨੌਜਵਾਨ?
ਹਾਂਜੀ। ਹਾਂ, ਇਹ ਦੋ ਨਸ਼ੇ ਤਾਂ ਪੂਰਾ ਕਰਦੇ ਸੀਗੇ, ਦੂਜੇ ਸਾਰੇ ਦਾਰੂ ਦੇ ਵਿੱਚ ਹੀ ਗਏ ਨੇ। ਹਾਂ, ਦਾਰੂ।
ਨਸ਼ਾ ਕੀ ਮਤਲਬ ਚਿੱਟਾ ਵਗੈਰਾ ਲੈਂਦੇ ਸੀ ਨੌਜਵਾਨ?
ਹਾਂਜੀ, ਚਿੱਟਾ ਚਿੱਟਾ ਚਿੱਟੇ ਦੇ ਵਿੱਚ ਗਏ ਨੇ।
ਸੋ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਕਿ ਵੀ ਬੜੇ ਭਾਰੀ ਮਨ ਨਾਲ ਕਹਿ ਰਹੇ ਕਿ ਵੀ ਮਾਵਾਂ ਜਦੋਂ ਵਿਆਹ ਹੁੰਦਾ ਤਾਂ ਉਸ ਤੋਂ ਬਾਅਦ ਮਤਲਬ ਕਿ ਅੱ- ਅੱਗੇ ਸੋਚਦੀਆਂ ਨੇ, ਰੱਬ ਕੋਲੋਂ ਇਹ ਕਹਿ ਲਓ ਅਰਦਾਸ ਕਰਦੇ ਨੇ ਕਿ ਵੀ ਸਾਡੇ ਘਰੇ ਵੀ ਪੁੱਤਰ ਦੀ ਅ, ਰੱਬ ਦਾਤ ਬਖਸ਼ੇ, ਪੁੱਤਰ ਹੋਵੇ ਸਾਡੇ ਘਰ ਦੇ ਵਿੱਚ ਜਿਹੜਾ ਬੁਢਾਪੇ ਦੇ ਵਿੱਚ ਸਾਨੂੰ ਸੰਭਾਲੇਗਾ। ਔਰ ਬਟ ਤੁਸੀਂ ਦੇਖ ਸਕਦੇ ਹੋ ਮਾਤਾ ਜੀ ਦੇ ਛੇ ਨੌਜਵਾਨ ਔਰ ਗੱਭਰੂ ਨੌਜਵਾਨ ਤੁਸੀਂ ਦੇਖ ਸਕਦੇ ਹੋ, ਔਰ ਮਾਤਾ ਜੀ ਇਸ ਸਮੇਂ ਛੇਵੇਂ ਛੇਆਂ ਹੀ ਨੌਜਵਾਨ ਦੀ ਤਸਵੀਰਾਂ ਲੈ ਕੇ ਬੈਠੇ ਨੇ। ਔਰ ਬਾਪੂ ਜੀ ਦਾ ਵੀ ਜਿਹੜੀ ਹੈ ਇੱਕ ਸੜਕ ਹਾਦਸੇ ਦੇ ਵਿੱਚ ਮੌਤ ਹੋ ਗਈ ਸੀ। ਮਾਤਾ ਜੀ, ਬਾਪੂ ਜੀ ਦਾ ਕਿਸ ਤਰ੍ਹਾਂ ਮਤਲਬ ਹੋਇਆ ਸੀਗਾ?
ਇਹ ਨਾ ਕਿਸੇ ਦੇ ਨਾਲ ਗਿਆ ਸੀਗਾ ਤੇ ਅੱਗੋਂ ਹੀ ਬੈਠਾ ਸੀਗਾ ਟਰੈਕਟਰ ਦੇ, ਤੇ ਨਾਨਕਾ ਦਾ ਬਾਲਾਂ ਨੂੰ ਚੁਕਾਉਣ ਗਿਆ ਸੀ ਤੇ ਬੱਸ ਵੱਧ ਪੀਤੀ ਹੋਈ ਸੀ ਤੇ ਡਿੱਗਿਆ ਤੇ ਚਲੋ ਉਸੇ ਟਰੱਕ ਟਰਾਲੀ ਦੇ ਥੱਲੇ ਹੀ ਆ ਗਿਆ। ਹਾਂਜੀ।
ਸੋ ਵਾਕਈ ਤੁਸੀਂ ਦੇਖ ਸਕਦੇ ਹੋ ਵੀ ਕਿਸ ਹਿਸਾਬ ਦੇ ਨਾਲ ਲਿਖਿਆ ਹੋਇਆ ਹੈ ਵੀ ਨੌਜਵਾਨ ਦੀ ਇੱਕ ਦੋ ਹਜ਼ਾਰ ਇੱਕੀ ਦੇ ਵਿੱਚ ਹੋਈ ਇਹਨਾਂ ਦੀ, ਮੇਰੇ ਖਿਆਲ ਮਾਤਾ ਜੀ ਦੋ ਹਜ਼ਾਰ ਚੌਦਾਂ ਚ ਹੋਈ ਸੀ ਮੇਰੇ ਖਿਆਲ, ਬਾਰਾਂ ਚ,
ਹਾਂ, ਕੁੜੀ ਨੂੰ ਪਤਾ ਹੈ ਆਪਣੀ ਉਹ ਊਸ਼ਾ,
ਔਰ ਦੋ ਹਜ਼ਾਰ ਦੋ ਹਜ਼ਾਰ ਬਾਈ ਚ ਹੋਈ ਨੌਜਵਾਨ ਦੀ, ਇਹਨਾਂ ਦੀ ਹੁਣ ਹੋਈ ਹੈ ਜਿਹੜਾ ਨੌਜਵਾਨ ਦੀ ਚੌਦਾਂ ਜਨਵਰੀ ਨੂੰ।
ਆ ਊਸ਼ਾ।
ਇਹ ਨੌਜਵਾਨ ਤੁਸੀਂ ਦੇਖ ਸਕਦੇ ਹੋ ਤਸਵੀਰ ਵੀ ਚੌਦਾਂ ਜਨਵਰੀ ਨੂੰ, ਮੈਂ ਕਿਹਾ ਵੀਹ ਸਾਲ ਦੀ ਉਮਰ ਹੈ ਇਸ ਨੌਜਵਾਨ ਦੀ, ਔਰ ਕਿਸ ਤਰ੍ਹਾਂ ਸੋਹਣਾ ਸੁਨੱਖਾ ਨੌਜਵਾਨ ਗੱਭਰੂ ਪੰਜਾਬ ਦਾ ਜਿਹੜਾ ਚਿੱਟੇ ਦੀ ਆੜ 'ਚ ਜਿਹੜਾ ਦੁਨੀਆ ਨੂੰ ਛੱਡ ਗਿਆ। ਔਰ ਚੌਦਾਂ ਤਰੀਕ ਨੂੰ ਇਸ ਨੌਜਵਾਨ ਦੀ ਮੌਤ ਹੋਈ ਸੀਗੀ। ਔਰ ਉਹ ਇੱਕ ਹੋਰ ਉਹਨਾਂ ਦੇ ਬ੍ਰਦਰ, ਮਾਤਾ ਜੀ ਦੇ ਇੱਕ ਹੋਰ ਪੁੱਤਰ ਨੇ, ਉਹਨਾਂ ਦੀ ਸਾਲ ਦੋ ਹਜ਼ਾਰ ਤੇਈ ਦੇ ਵਿੱਚ ਮੌਤ ਹੋਈ ਨਹੀਂ। ਸੋ ਤੁਸੀਂ ਆਪ ਸੋਚ ਸਕਦੇ ਹੋ ਵੀ ਪਰਿਵਾਰ 'ਚ ਜਦੋਂ ਆਪਣੇ ਕੋਈ ਵੀ ਇੱਕ ਜੀਅ ਜਾਂਦਾ ਜਾਂ ਆਪਾਂ ਕਹਿੰਦੇ ਹਾਂ ਵੀ ਕਿਸੇ ਵੀ ਇੱਕ ਯੰਗ ਡੈਥ ਹੁੰਦੀ ਹੈ, ਨੌਜਵਾਨ ਦੀ ਇੱਕ ਮੌਤ ਹੁੰਦੀ, ਤਾਂ ਪੂਰਾ ਪਰਿਵਾਰ, ਪੂਰਾ ਜਿਹੜਾ ਖਾਨਦਾਨ ਹੈ, ਉਹ ਸਦਮੇ 'ਚੋਂ ਕਿੰਨੇ ਕਿੰਨੇ ਸਾਲ ਬਾਹਰ ਨਹੀਂ ਆਉਂਦਾ। ਪਰ ਪਿਛਲੇ ਕੁਝ ਸਾਲਾਂ ਦੇ ਵਿੱਚ ਮਾਤਾ ਜੀ ਨੇ ਆਪਣਾ ਪਤੀ ਨੂੰ ਵੀ ਖੋਇਆ ਔਰ ਆਪਣੇ ਛੇ ਦੇ ਛੇ ਨੌਜਵਾਨ ਜਿਹੜੇ ਨੇ ਉਹ ਨਸ਼ੇ ਦੇ ਕਾਰਨ ਜਿਹੜੇ ਨੇ ਇਸ ਦੁਨੀਆ ਚਲੇ ਗਏ। ਮਾਤਾ ਜੀ, ਵੀ ਦਾਅਵੇ ਬਹੁਤ ਹੋ ਰਹੇ ਨੇ, ਹਾਲਾਂਕਿ ਸਿਆਸੀ ਸਵਾਲ ਹੈ, ਮਨ ਨਹੀਂ ਕਰ ਰਿਹਾ ਤੁਹਾਨੂੰ ਪੁੱਛਣ ਦਾ, ਬਟ ਇਹ ਕਿ ਵੀ ਦਾਅਵੇ ਬਹੁਤ ਹੋ ਰਹੇ ਨੇ, ਕਿੰਨੇ ਸਾਲਾਂ ਤੋਂ ਹੋ ਰਹੇ ਨੇ, ਚਾਹੇ ਕੋਈ ਵੀ ਸਰਕਾਰ ਆਂਦੀ ਹੈ ਦਾਅਵੇ ਕਰ ਦਿੰਦੇ ਵੀ ਹੋਏਗਾ ਨਸ਼ਾ ਖਤਮ। ਮਾਤਾ ਜੀ, ਮੈਂ ਤਾਂ ਕਹਿੰਦਾ ਅਸਲੀ ਤਾਂ
ਕੋਈ ਨਹੀਂ, ਨਸ਼ਾ ਤਾਂ ਜਮਾ ਬੰਦ ਹੋਇਆ ਹੀ ਨਹੀਂ ਗਾ, ਜਮਾ ਨਹੀਂ ਹੋਇਆ ਬੰਦ। ਕਹਿੰਦੇ ਸੀ ਬੰਦ ਕਰਾਂਗੇ, ਪਰ ਨਹੀਂ, ਬੰਦ ਨਹੀਂ ਹੋਇਆਗਾ। ਸਾਡੇ ਵੇਖਣ ਵਿੱਚ ਤਾਂ ਵੀ ਸਗੋਂ ਜ਼ਿਆਦਾ ਹੀ ਆਉਂਦਾ ਪਿਆ ਹੈ, ਘਟਦਾ ਨਹੀਂ ਪਿਆ ਹੈ, ਵਧਿਆ ਜਾਂਦਾ ਕੰਮ। ਹਾਂ ਜੀ, ਵਧਾ ਜਾਂਦਾ ਹੈ।
ਘੱਟ ਨਹੀਂ ਰਿਹਾ, ਵੱਧ ਗਿਆ।
ਹਾਂ
ਮਾਤਾ ਜੀ, ਇਹ ਨੌਜਵਾਨ ਮਤਲਬ ਕਿ ਕਿਸ ਤਰ੍ਹਾਂ ਪੜ੍ਹਾਈ ਕਰਦਾ ਸੀਗਾ ਇਹ?
ਹਾਂਜੀ, ਉਹ ਤਾਂ ਪੜ੍ਹਦੇ ਸੀਗੇ ਬੱਚੇ ਸਾਰੇ ਆ, ਪੜ੍ਹੇ ਹੋਏ ਨੇ ਤੇ ਪਰ ਉਹ ਉਹਨਾਂ ਨੂੰ ਗਲਤ ਪਾਸੇ ਲੱਗ ਗਏ। ਹਾਂ, ਗਲਤ ਪਾਸੇ ਰੋਕਦੇ ਸਾਂ, ਨਹੀਂ ਰੋਕੇ ਰਹਿੰਦੇ ਸੀਗੇ, ਉਹਨਾਂ ਦੀ ਮਰਜ਼ੀ ਕੀਤੀ, ਆਪਦੀ ਜ਼ਿੰਦਗੀ ਬਰਬਾਦ ਕਰ ਗਏ। ਹੁਣ ਅਸੀਂ ਕੀ ਕਰ ਸਕਨੇ ਆ?
ਤੁਹਾਨੂੰ ਪਤਾ ਲੱਗਿਆ ਸੀ ਨੌਜਵਾਨ ਵੀ ਆਪਣੇ ਪੁੱਤਰ ਗਲਤ ਰਸਤੇ ਪੈ ਗਏ, ਰੋਕਣ ਦੀ ਕੋਸ਼ਿਸ਼ ਕੀਤੀ?
ਹਾਂਜੀ, ਸਾਨੂੰ ਪਤਾ ਸੀਗਾ, ਸਾਨੂੰ ਪਤਾ ਸੀਗਾ ਵੀ ਜਦੋਂ ਰੋਕਦੇ ਸਾਂ, ਨਹੀਂ ਰੋਕੇ ਰਹਿੰਦੇ ਸੀਗੇ, ਉਹ ਆਪਦੀ ਮਰਜ਼ੀ ਕਰਦੇ ਸੀਗੇ। ਹਾਂਜੀ।
ਮਾਤਾ ਜੀ, ਅਹ, ਨੌਜਵਾਨ ਕਮਾਉਂਦੇ ਹੋਣੇ, ਕਮਾਈ ਦਾ ਸਾਧਨ ਸੀਗੇ ਇਹ, ਹੁਣ ਕਮਾਈ ਦਾ ਸਾਧਨ ਕਿਵੇਂ ਹੈ ਮਾਤਾ ਜੀ?
ਹਾਂ, ਉਹ ਆਦੇ ਉਹ ਆਦੇ ਕਮਾਉਂਦੇ ਸੀ ਤੇ ਆਦੇ ਲਾ ਲੈਂਦੇ ਸੀ ਬਸ।
ਹੁਣ ਮਾਤਾ ਜੀ ਕਮਾਈ ਦਾ ਘਰ 'ਚ ਹੈ ਕੌਣ ਕੌਣ, ਪਹਿਲੇ ਦੱਸੋ?
ਕੋਈ ਨਹੀਂ, ਇੱਕ ਛੋਟਾ ਜਿਹਾ ਦਸ ਬਾਰਾਂ ਸਾਲਾਂ ਦਾ ਮੁੰਡਾ ਹੈ ਜਾਂ ਮੇਰੀ ਨੂੰਹ, ਇੱਕ ਮੈਂ ਆ, ਤਿੰਨ ਜੀ ਰਹਿ ਗਏ ਬਸ।
ਮੁੰਡਾ ਕਿਹਨਾਂ ਦਾ ਹੈ?
ਐਸ ਮੁੰਡੇ ਦਾ।
ਅੱਛਾ, ਔਰ ਇਹਨਾਂ ਦੀ ਵਾਈਫ ਨੇ?
ਹਾਂ, ਉਹ ਬੈਠੀ ਤੇ ਕੁੜੀ ਹੈਗੀ ਵਿਆਹੀ ਹੋਈ।
ਹੂੰ
ਹਾਂਜੀ।
ਅੱਛਾ, ਇੱਕ ਬੇਟੀ ਤੁਹਾਡੀ?
ਹਾਂਜੀ, ਮੇਰੀ ਪੋਤੀ ਹੈ, ਇੱਕ ਪੋਤਾ ਹੈ ਇਸ ਮੁੰਡੇ ਦਾ, ਮੇਰੇ ਵੱਡੇ ਮੁੰਡੇ ਦਾ।
ਮਾਤਾ ਜੀ, ਹੁਣ ਘਰ ਦਾ ਰੋਟੀ ਪਾਣੀ ਦਾ ਖਰਚਾ ਕਿਵੇਂ ਚੱਲ ਰਿਹਾ, ਕਮਾਈ ਕਿਵੇਂ ਹੋ ਰਹੀ ਹੈ?
ਕਿਵੇਂ ਚਲਾਵਾਂਗੇ, ਦਿਹਾੜੀ ਦੱਪਾ ਕਰਕੇ ਢਿੱਡ ਪੂਰਾ ਕਰਾਂਗੇ, ਹੁਣ ਕੀ ਕੀਤਾ ਜਾਵੇ।
ਕਿੰਨੀ ਉਮਰ ਹੈ ਮਾਤਾ ਜੀ ਤੁਹਾਡੀ?
ਮੇਰੀ ਹੋਵੇਗੀ ਪੰਜਾਹ ਸੱਠ ਸਾਲ ਤੋਂ ਹੋਵੇਗੀ।
ਉਮਰ ਤੁਹਾਡੀ ਇਸ ਤੋਂ ਜ਼ਿਆਦਾ ਹੋਵੇਗੀ, ਪਰ ਇਸ ਉਮਰ ਦੇ ਵਿੱਚ ਮਾਤਾ ਜੀ ਦਿਹਾੜੀਆਂ ਹੁਣ
ਹਾਂ, ਕਰਾਂਗੇ ਕਿਵੇਂ ਨਾ ਕਿਵੇਂ ਗੁਜ਼ਾਰਾ, ਕੀ ਕੀਤਾ ਜਾਵੇ। ਰੱਬ ਨੇ ਮੁਸੀਬਤ ਪਾਈ, ਜਾਂ ਪੁੱਤ ਚੰਗੇ ਹੁੰਦੇ ਇਹ ਕੰਮ ਦੇ ਨੇੜੇ ਨਾ ਜਾਂਦੇ, ਅਸੀਂ ਨਾ ਦੁਖੀ ਹੋਈਏ ਆ। ਰੋਕਦੇ ਸਾਂ ਵੀ ਪੁੱਤ ਇਸ ਕੰਮ ਦੇ ਨੇੜੇ ਨਹੀਂ ਜਾਣਾ, ਨਹੀਂ ਜਾਣਾ, ਉਹ ਉਹਨਾਂ ਨੇ ਜਮੇ ਨਹੀਂ ਰੁਕੇ, ਉਹਨਾਂ ਦੀ ਮਰਜ਼ੀ ਕੀਤੀ ਏ ਤੇ ਮਰਜ਼ੀ ਨਾਲ ਹੁਣ ਆਦੇ ਉਹ ਜਿੰਦ ਆਦੀ ਖਵਾ ਮੁਆ ਕੇ ਤੇ ਆਦੇ ਗਏ ਚਲੇ, ਤੇ ਸਾਡੇ ਪੱਲੇ ਰਹਿ ਨਹੀਂ ਕੁਛ ਗਿਆ। ਆ ਤਾਂ ਹੁਣ ਰੋਂਦੀਆਂ ਧੋਂਦੀਆਂ ਅਸੀਂ ਵੀ ਸੇਵਾ ਨੂੰ ਵੜ ਜਾਣਾ। ਮੈਂ ਕਹਿੰਦੀ ਸਾਂ ਵੀ ਮੈਨੂੰ ਰੱਬ ਮਾਰ ਲਵੇ, ਮੇਰੇ ਪੁੱਤਰ ਨਾ ਮਾਰਿਆ।
ਹੌਸਲਾ ਰੱਖੋ ਮਾਤਾ ਜੀ, ਹੌਸਲਾ ਰੱਖੋ ਮਾਤਾ ਜੀ। ਸੋ ਇਹ ਹਾਲਾਤ ਨੇ ਘਰ ਦੇ ਪੰਜਾਬ ਦੇ। ਅਸੀਂ ਸਿੱਧਵਾਂ ਬੇਟ ਇਲਾਕੇ 'ਚ ਹਾਂ ਔਰ ਤੁਸੀਂ ਦੇਖਿਆ ਵੀ ਕਿਸ ਹਿਸਾਬ ਦੇ ਨਾਲ ਇੱਕ ਮਾਂ ਜਿਹੜੀ ਇਸ ਸਮੇਂ ਬੇਬਸ ਹੈ ਔਰ ਛੇ ਦੇ ਛੇ ਨੌਜਵਾਨ ਪੁੱਤ ਨੇ। ਛੇ ਨੌਜਵਾਨ ਪੁੱਤ ਹੁੰਦੇ ਤਾਂ ਬਾਕੀ ਜਿਹੜਾ ਘਰ ਦੀ ਜਿਹੜੀ ਆਰਥਿਕ ਤੌਰ ਤੇ ਸਥਿਤੀ ਨੂੰ ਬਦਲ ਦਿੰਦੇ, ਬਹੁਤ ਕੁਝ ਬਦਲ ਸਕਦਾ ਸੀ। ਮਗਰ ਕਹਿ ਲਓ ਕਿਸਮਤ ਕੁਝ ਹੋਰ ਚਾਹੁੰਦੀ ਸੀ ਜਾਂ ਰੱਬ ਨੂੰ ਕੁਝ ਹੋਰ ਮਨਜ਼ੂਰ ਸੀ, ਹੁਣ ਕਿਸ ਨੂੰ ਆਪਾਂ ਦੋਸ਼ ਦੇ ਸਕਦੇ ਹਾਂ। ਪਰ ਇੱਕ ਗੱਲ ਇਹ ਜ਼ਰੂਰ ਹੈ ਕਿ ਵੀ ਜਿਸ ਹਿਸਾਬ ਦੇ ਨਾਲ ਦਾਅਵੇ ਹੁੰਦੇ ਨੇ, ਪਿਛਲੀਆਂ ਸਰਕਾਰਾਂ ਕਰਦੀਆਂ ਨੇ, ਹੁਣ ਦੀ ਸਰਕਾਰਾਂ ਕਰਦੀ ਹੈ ਵੀ ਨਸ਼ਾ ਖਤਮ ਹੋ ਗਿਆ, ਨਸ਼ਾ ਹੋ ਰਿਹਾ, ਬਟ ਇਹ ਹੁਣ ਚੌਦਾਂ ਤਰੀਕ ਨੂੰ ਇੱਕ ਨੌਜਵਾਨ ਹੁਣ ਮਰਿਆ। ਆਪਣੇ ਆਪ 'ਚ ਵੱਡੇ ਸਵਾਲ ਖੜੇ ਹੁੰਦੇ ਨੇ ਔਰ ਤੁਸੀਂ ਆਪੇ ਦੇਖ ਸਕਦੇ ਹੋ ਵੀ ਘਰ ਬੈਠ ਕੇ ਗੱਲ ਕਰਨੀ ਬੜੀ ਸੌਖੀ ਹੁੰਦੀ ਹੈ, ਪਰ ਜਿਹਦੇ ਤੇ ਬੀਤਦੀ ਹੈ ਉਹਨਾਂ ਤੋਂ ਉਹ ਉਹੀ ਜਾਣਦੇ ਨੇ ਅਸਲੀ ਦਰਦ ਕੀ ਹੈ। ਜਿਹਦਾ ਇੱਕ ਜੀ ਚੱਲ ਜਾਂਦਾ ਵਾ, ਉਹ ਸਾਰੀ ਸਾਰੀ ਉਮਰ ਉਸ ਦੁੱਖ ਚੋਂ ਬਾਹਰ ਨਹੀਂ ਆਉਂਦੇ। ਇਸ ਇੱਕ ਪਰਿਵਾਰ ਦੇ ਇੱਕ ਮਾਂ ਦੇ ਛੇ ਪੁੱਤ, ਛੇ ਪੁੱਤ ਜਿਹੜੇ ਨੇ ਹੁਣ ਉਸ ਤੋਂ ਚਲੇ ਗਏ ਨਸ਼ੇ ਦੀ ਆੜ 'ਚ। ਕੋਈ ਸ਼ਰਾਬ ਦਾ ਆਦੀ ਸੀ, ਕੋਈ ਚਿੱਟੇ ਦਾ ਆਦੀ ਸੀ। ਔਰ ਘਰ ਦੇ ਹਾਲਾਤ ਵੀ ਤੁਹਾਨੂੰ ਇੱਕ ਵਾਰ ਦਿਖਾ ਦਿੰਦਾ ਵੀ ਕੀ ਹਾਲਾਤ ਨੇ। ਕੈਮਰਾਮੈਨ ਨੂੰ ਕਹੂੰਗਾ ਇੱਕ ਵਾਰ ਦਿਖਾਵੇ ਵੀ ਘਰ ਦੇ ਕੀ ਹਾਲਾਤ ਨੇ। ਤੁਸੀਂ ਦੇਖ ਸਕਦੇ ਹੋ ਵੀ ਬੜੇ ਹੀ ਘੱਟ ਰਿਸੋਰਸਿਸ ਦੇ ਨਾਲ ਆਪਣਾ ਜੀਵਨ ਮਾਤਾ ਜੀ ਹੁਣੀ ਬਤੀਤ ਕਰ ਰਹੇ ਸੀਗੇ ਔਰ ਜਿਸ ਹਿਸਾਬ ਦੇ ਨਾਲ ਹੁਣ ਇਹ ਘਟਨਾ ਵਾਪਰੀ ਹੈ, ਉਹ ਕਿਤੇ ਨਾ ਕਿਤੇ ਮਾਤਾ ਜੀ ਵੀ ਹੁਣ ਜਿਹੜੇ ਨੇ ਉਹਨਾਂ ਲਈ ਵੀ ਜੀਵਨ ਬਤੀਤ ਕਰਨਾ ਬਹੁਤ ਮੁਸ਼ਕਿਲ ਹੋ ਜਾਏਗਾ। ਮਾਤਾ ਜੀ ਦੀ ਵੱਡੀ ਨੂੰਹ ਸਾਡੇ ਨਾਲ ਮੌਜੂਦ ਨੇ, ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਅ, ਕੀ ਨਾਮ ਹੈ ਭੈਣ ਜੀ ਤੁਹਾਡਾ?
ਪਰਮਜੀਤ।
ਅ, ਤੁਹਾਡੇ ਹਸਬੈਂਡ ਵੀ ਅ, ਕਿਸ ਤਰ੍ਹਾਂ ਉਹਨਾਂ ਦੀ ਮੌਤ ਹੋਈ?
ਪਰਮ ਉਹਨਾਂ ਦੀ ਵੀ ਦਾਰੂ ਨਾਲ ਹੀ ਹੋਈ ਹੈ, ਗੁਰਦੇ ਖਰਾਬ ਹੋ ਗਏ ਦਾਰੂ ਨਾਲ, ਤੇ ਫਿਰ ਅਸੀਂ ਹਸਪੀਟਲ ਲੈ ਗਏ ਹਾਂ। ਹਸਪੀਟਲ ਕਿਸੇ ਨਹੀਂ ਦਾਖਲ ਕੀਤੇ ਨੂੰ। ਹਾਂਜੀ।
ਤੇ ਅੱਗੇ ਹੁਣ ਤੁਹਾਡਾ ਬੇਟਾ ਹੈ?
ਹਾਂ ਹਾਂਜੀ, ਬੇਟਾ ਮੇਰਾ ਬਾਰਾਂ ਸਾਲਾਂ ਦਾ ਬੇਟਾ ਹੈ। ਹਾਂ।
ਕਿਸ ਤਰ੍ਹਾਂ ਉਹ ਪੜ੍ਹਾਈ ਕਰਦਾ?
ਪੜ੍ਹਾਈ ਨਹੀਂ, ਉਹ ਕੰਮ ਵਿਚਾਰਾ ਲੱਗੇ ਹੋਇਆ ਮਾੜਾ ਮੋਟਾ।
ਸਕੂਲ ਨਹੀਂ ਜਾਂਦਾ ਉਹ?
ਨਾ, ਸਕੂਲ ਨਹੀਂ ਜਾਂਦਾ, ਬਸ ਮਾੜਾ ਮੋਟਾ ਵੀ ਵੱਲ ਸਿੱਖਦਾ ਪਿਆ ਵੀ ਚਲ ਮੈਂ ਕੋਈ ਰੋਟੀ ਤੋਰਾਂਗਾ। ਰੋਟੀ ਤਾਂ ਹਜੇ ਤਾਂ ਤੁਹਾਨੂੰ ਨੌਕਰੀ ਨੂੰ ਮਿਲਦੀ ਨਹੀਂ ਅਜੇ, ਉਹਨੇ ਛੋਟਾ ਹੈਗਾ।
ਕੀ ਕੰਮ ਕਰਦਾ ਉਹ?
ਬਸ ਕੱਪੜਿਆਂ ਦੀ ਦੁਕਾਨ ਤੇ ਜਾਂਦਾ।
ਕੱਪੜਿਆਂ ਦੀ ਦੁਕਾਨ।
ਹਾਂਜੀ ਹਾਂਜੀ।
ਕਿੱਥੇ ਜਾਂਦਾ ਉਹ ਕੰਮ?
ਮਨਸੀਆਂ ਪੁਲ ਤੇ।
ਔਰ ਪੜ੍ਹਾਈ ਬਿਲਕੁਲ ਨਹੀਂ ਕਰਦਾ? ਸਕੂਲ ਗਿਆ ਸੀ ਪਹਿਲਾਂ ਕਦੇ ਉਹ?
ਹਾਂ, ਸਕੂਲ ਅੱਗੇ ਪਹਿਲਾਂ ਜਾਂਦਾ ਰਿਹਾ ਸੀ ਤੇ ਹੁਣ ਨਹੀਂ ਜਾਂਦਾ, ਮਨ ਹੀ ਚੱਕ ਗਿਆ ਸਕੂਲ ਤੋਂ। ਹਾਂਜੀ।
ਆਰਥਿਕ ਤੰਗੀ ਕਰਕੇ ਮਤਲਬ ਨਹੀਂ ਭੇਜ ਸਕਦੇ?
ਹਾਂਜੀ ਹਾਂਜੀ, ਯਾਰ ਘਰ ਦੀ ਤੰਗੀ ਵੇਖ ਤੇ ਫਿਰ ਉਹ ਆਂਦਾ ਮੈਂ ਮੰਮੀ ਨਹੀਂ ਜਾਂਦਾ ਹੁੰਦਾ ਸਕੂਲ, ਆਂਦਾ ਵੀ ਚੱਲ ਮੈਂ ਕੰਮ ਕੰਮ ਸਿੱਖ ਲਵਾਂ, ਫਿਰ ਮੈਂ ਕਿਹਾ ਚੱਲ ਤਦ ਮੈਂ ਪੈਰਾਂ ਤੇ ਕੋਈ ਖੜ ਜਾਵਾਂਗਾ। ਹਾਂਜੀ।
ਸੋ ਜਿਸ ਹਿਸਾਬ ਨਾਲ ਦੱਸਿਆ ਵੀ ਮਾਤਾ ਜੀ ਦਾ ਜਿਹੜਾ ਵੱਡਾ ਬੇਟਾ ਸੀਗਾ, ਉਹਨਾਂ ਦਾ ਜਿਹੜਾ ਅੱਗੇ ਪੁੱਤ, ਯਾਨੀ ਕਿ ਮਾਤਾ ਜੀ ਦਾ ਪੋਤਾ ਜਿਹੜਾ, ਉਹ ਵੀ ਦਸ ਤੋਂ ਬਾਰਾਂ ਸਾਲ ਉਸਦੀ ਉਮਰ ਹੈ ਔਰ ਸਕੂਲ ਨਹੀਂ ਭੇਜਦੇ ਉਹਨੂੰ, ਉਹ ਕੰਮ ਤੇ ਜਾਂਦਾ ਹੈ ਕਿਸੇ ਕੱਪੜੇ ਦੁਕਾਨ ਤੇ, ਦੱਸ ਰਹੇ ਨੇ ਉੱਥੇ ਕੰਮ ਸਿੱਖਦਾ। ਔਰ ਕਿੰਨੀ ਕੁ ਉਸ ਨੂੰ ਪੇ ਕਰ ਰਹੇ ਨੇ, ਬਹੁਤ ਘੱਟ ਜਾਂ ਬੜਾ ਖਰਚਾ ਪਾਣੀ ਉਸਦਾ ਬਹੁਤ ਘੱਟ ਹੋਏਗਾ ਜਾਂ ਸ਼ਾਇਦ ਨਾ ਬਰਾਬਰ ਹੋਏਗਾ। ਸੋ ਜਿਹੜੇ ਦਰਸ਼ਕ ਦੇਖ ਰਹੇ ਨੇ, ਅ, ਜੋ ਸੋ- ਸਮਝਦੇ ਨੇ ਕਿ ਇਸ ਪਰਿਵਾਰ ਦੀ ਮਦਦ ਕਰ ਸਕਦੇ ਨੇ, ਕਿਉਂਕਿ ਪਰਿਵਾਰ ਦੇ ਵਿੱਚ ਇਸ ਸਮੇਂ ਕੋਈ ਕਮਾਊ ਜੀ ਨਹੀਂ ਹੈਗਾ, ਤਾਂ ਜ਼ਰੂਰ ਇਸ ਪਰਿਵਾਰ ਨਾਲ ਸੰਪਰਕ ਕਰੋ। ਇਹ ਪਰਿਵਾਰ ਜਿਹੜਾ ਲੁਧਿਆਣੇ ਦੇ ਸਿੱਧਵਾਂ ਬੇਟ ਇਲਾਕੇ ਦੇ ਪਿੰਡ ਸ਼ੇਰੇਵਾਲਾ ਦਾ ਰਹਿਣ ਵਾਲਾ ਹੈ। ਕਿਸੇ ਨੂੰ ਵੀ ਜਿਹੜੀ ਹੈ ਅ, ਲੱਗਦਾ ਪਰਿਵਾਰ ਦੀ ਮਦਦ ਹੋਣੀ ਚਾਹੀਦੀ, ਜ਼ਰੂਰ ਇਹਨਾਂ ਨਾਲ ਸੰਪਰਕ ਕਰਕੇ ਇਹਨਾਂ ਦੀ ਮਦਦ ਜ਼ਰੂਰ ਕਰੋ। ਕੈਮਰਾਮੈਨ ਹਰਸਿਮਰਨ ਦੇ ਨਾਲ ਮੈਂ ਲਗਨ ਸੇਠ, Vasda Punjab.